ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਇੱਕ ਬੋਝ ਹੋਰ ਵਧਾਉਣ ਵਾਲੀ ਖਬਰ ਹੈ। ਉਹ ਹੈ ਖਬਰ ਆਸਟ੍ਰੇਲੀਆ ਤੋਂ। ਆਸਟ੍ਰੇਲੀਆ ਦੀ ਸਰਕਾਰ ਨੇ ਇੱਕ ਨਵਾਂ ਫੈਸਲਾ ਕੀਤਾ, ਜਿਸ ਦੇ ਵੇਰਵੇ ਆਪਣੀ ਇੱਕ ਵੈਬਸਾਈਟ ਦੇ ਉੱਤੇ ਸਾਂਝੇ ਕੀਤੇ ਨੇ। ਉਹ ਕੀ ਕੀ ਵੇਰਵੇ ਨੇ, ਵੈਬਸਾਈਟ ਦੇ ਮੁਤਾਬਕ ਅਸੀਂ ਤੁਹਾਡੇ ਨਾਲ ਸਾਂਝੇ ਕਰਾਂਗੇ। ਖਾਸ ਕਰਕੇ ਵਿਦਿਆਰਥੀਆਂ ਲਈ ਵੱਡਾ ਬੋਝ ਹੈ, ਕਿਉਂਕਿ ਜਿਹੜੇ ਆਸਟ੍ਰੇਲੀਆ ਪੜ੍ਹਨ ਜਾਣ ਦੀ ਸੋਚ ਰਹੇ ਨੇ, ਚਾਹੇ ਉਹ ਪੰਜਾਬ ਨਾਲ ਸੰਬੰਧਿਤ ਨੇ, ਭਾਰਤ ਦੇ ਕਿਸੇ ਸੂਬੇ ਨਾਲ ਸੰਬੰਧਿਤ ਨੇ, ਤਾਂ ਉਹਨਾਂ ਦੀ ਵੀਜ਼ਾ ਫੀਸ ਆ ਜਿਹੜੀ ਉਹ ਡਬਲ ਕਰ ਦਿੱਤੀ ਗਈ ਹੈ। ਇਸ ਤੋਂ ਪਹਿਲਾਂ $710 ਦੀ ਵੀਜ਼ਾ ਫੀਸ ਸੀ, ਜਿਹੜੀ ਕਿ ਹੁਣ $1600 ਕਰ ਦਿੱਤੀ ਗਈ ਹੈ। ਤਾਂ ਇੱਕ ਤਰ੍ਹਾਂ ਦੀ ਇਹ ਡਬਲ ਕੀਤੀ ਗਈ ਫੀਸ ਨਵੇਂ ਜਾ ਰਹੇ ਜਾਂ ਜਿਨ੍ਹਾਂ ਨੇ ਸੁਪਨਾ ਲਿਆ ਕਿ ਅਸੀਂ ਆਸਟ੍ਰੇਲੀਆ ਦੇ ਵਿੱਚ ਜਾ ਕੇ ਪੜ੍ਹਾਈ ਕਰਨੀ ਹੈ, ਤਾਂ ਉਹਨਾਂ ਦੇ ਲਈ ਇੱਕ ਬੋਝ ਵਧਾਉਣ ਵਾਲੀ ਖਬਰ ਹੈ। ਇਸ ਦੇ ਨਾਲ ਮਾਪੇ ਵੀ ਜ਼ਰੂਰ ਪਰੇਸ਼ਾਨ ਹੋਏ ਨੇ। ਕੌਣ ਕੀ ਕਹਿ ਰਿਹਾ ਇਹ ਵੀ ਦੱਸਾਂਗੇ, ਔਰ ਵੈਬਸਾਈਟ ਦੇ ਵੇਰਵੇ ਕੀ ਕਹਿੰਦੇ ਨੇ, ਉਹ ਵੱਖ-ਵੱਖ ਥਾਵਾਂ ਦੇ ਉੱਤੇ ਜਾਣਕਾਰੀ ਨਸ਼ਰ ਹੋ ਚੁੱਕੀ ਹੈ। ਹੁਣ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ 2021-22 ਦੇ ਵਿੱਚ ਆਸਟ੍ਰੇਲੀਆ ਡਾਲਰ ਕਿੰਨੀ ਫੀਸ ਸੀ ਵੀਜ਼ਾ ਫੀਸ ਵਿਦਿਆਰਥੀਆਂ ਦੀ, ਉਸ ਤੋਂ ਬਾਅਦ ਕਿੰਨੀ ਵੱਧਦੀ ਗਈ। ਇੱਕ ਪ੍ਰੈਸ ਨੋਟ ਦੇ ਰਾਹੀਂ ਇੱਕ ਰਿਲੀਜ਼ ਜਾਰੀ ਕੀਤਾ ਗਿਆ ਸਰਕਾਰੀ ਤੌਰ ਦੇ ਉੱਤੇ ਆਸਟ੍ਰੇਲੀਆ ਦੇ ਵੱਲੋਂ, ਜਿਸ ਵਿੱਚ ਵੇਰਵੇ ਸਾਂਝੇ ਕੀਤੇ ਗਏ ਨੇ। ਔਰ ਇੱਥੇ ਵੀ ਦੱਸਣਾ ਕਿ ਪਿਛਲੇ 5 ਸਾਲਾਂ ਦੇ ਵਿੱਚ ਵਧਾਈ ਗਈ ਫੀਸ, ਵੀਜ਼ਾ ਫੀਸ ਸਭ ਤੋਂ ਵੱਧ ਹਾਈਕ ਦੇ ਨਾਲ ਕੀਤੀ ਗਈ ਹੈ। ਸਭ ਤੋਂ ਵੱਡਾ ਵਾਧਾ ਇਸ ਸਾਲ ਦੇ ਵਿੱਚ ਕੀਤਾ ਗਿਆ। ਇਸ ਦੇ ਬਾਰੇ ਆਸਟ੍ਰੇਲੀਆ ਦੀ ਸਰਕਾਰ ਦੇ ਮੰਤਰੀ ਕੀ ਕਹਿ ਰਹੇ ਨੇ, ਜਾਣਕਾਰੀ ਦੇ ਰਹੇ ਨੇ, ਉਹ ਵੀ ਬਿਆਨ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਇੱਥੇ ਇੱਕ ਗੱਲ ਰਾਹਤ ਜ਼ਰੂਰ ਮਿਲੇਗੀ ਕੁਝ ਲੋਕਾਂ ਨੂੰ, ਜਿਸ ਦੇ ਵਿੱਚ ਸਰਕਾਰ ਨੇ ਆਰਜ਼ੀ ਵੀਜ਼ੇ ਵਾਲੇ ਪ੍ਰਵਾਸੀਆਂ ਦੀ ਤਨਖਾਹ ਵਿੱਚ ਵਾਧਾ ਜ਼ਰੂਰ ਕੀਤਾ। ਪਰ ਜਿੱਥੇ ਇੱਕ ਪਾਸੇ ਮੋਟੀ ਫੀਸ ਵਸੂਲੇਗੀ ਆਸਟ੍ਰੇਲੀਆ ਸਰਕਾਰ ਵਿਦਿਆਰਥੀਆਂ ਤੋਂ ਵੀਜ਼ਾ ਫੀਸ, ਉੱਥੇ ਹੀ ਆਰਜ਼ੀ ਤੌਰ ਦੇ ਉੱਤੇ ਜਿਨ੍ਹਾਂ ਨੂੰ ਵੀਜ਼ਾ ਲੱਗਿਆ ਹੋਇਆ ਉਹਨਾਂ ਦੀ ਤਨਖਾਹ ਦੇ ਵਿੱਚ ਜਿਹੜਾ ਉਹ ਵਾਧਾ ਜ਼ਰੂਰ ਹੋਵੇਗਾ, ਚਾਹੇ ਉਹ ਵਾਧਾ ਨਿਗੂਣਾ ਜਿਹਾ ਹੀ ਕਿਉਂ ਨਾ ਹੋਵੇ। ਆਸਟ੍ਰੇਲੀਆ ਸਰਕਾਰ ਨੇ 1 ਜੁਲਾਈ ਤੋਂ ਕੌਮਾਂਤਰੀ ਵਿਦਿਆਰਥੀਆਂ ਲਈ, ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਫੀਸ ਦੇ ਵਿੱਚ ਵਾਧਾ ਕਰ ਦਿੱਤਾ ਹੈ ਵੀਜ਼ੇ ਵਿੱਚ, ਔਰ ਇਹ ਵਾਧਾ ਵੀ ਡਬਲ ਕੀਤਾ ਗਿਆ। ਪਰ ਇਸ ਦੇ ਨਾਲ ਹੀ ਜਿੱਥੇ ਤੱਕ ਜਾਣਕਾਰੀ ਮਿਲਦੀ ਹੈ, ਉਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਸਰਕਾਰ ਨੇ ਹੁਣ ਕੌਮਾਂਤਰੀ ਵੀਜ਼ੇ ਦੀ ਫੀਸ $710 ਤੋਂ ਵਧਾ ਕੇ $1600 ਤੱਕ ਕਰ ਦਿੱਤੀ ਹੈ। ਸਰਕਾਰ ਨੇ ਵਾਧਾ ਆਸਟ੍ਰੇਲੀਆ ਵਿੱਚ ਸਿੱਖਿਆ ਦੇ ਵਧਦੇ ਮੁੱਲ ਤੇ ਕੌਮਾਂਤਰੀ ਸਿੱਖਿਆ ਖੇਤਰ ਵਿੱਚ ਮਿਆਰ ਨੂੰ ਬਹਾਲ ਕਰਨ ਦਾ ਹਵਾਲਾ ਦੇ ਕੇ ਕੀਤਾ ਹੈ। ਅਲਬਨੀਜ਼ ਸਰਕਾਰ ਦੀ ਇਹ ਦਾਅਵਾ ਹੈ ਕਿ ਫੀਸ ਵਿੱਚ ਇਹ ਵਾਧਾ ਸਿੱਖਿਆ ਅਤੇ ਪ੍ਰਵਾਸ ਵਿੱਚ ਕਈ ਅਹਿਮ ਪਹਿਲ ਕਦਮੀਆਂ ਨੂੰ ਫੰਡ ਦੇਣ ਵਿੱਚ ਵੀ ਮਦਦ ਕਰੇਗਾ। ਔਰ ਨਾਲ ਹੀ ਆਸਟ੍ਰੇਲੀਆ ਸਰਕਾਰ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਇਸ ਫੀਸ ਦੇ ਵਿੱਚ ਜਿਹੜਾ ਵਾਧਾ ਕੀਤਾ ਗਿਆ ਉਸ ਦਾ ਵੇਰਵਾ ਕੀ ਹੈ। ਇੱਕ ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪੀ ਰਿਪੋਰਟ ਦੇ ਮੁਤਾਬਕ ਜੋ ਵੇਰਵਾ ਦਿੱਤਾ ਗਿਆ ਕਿ 2021-22 ਦੇ ਵਿੱਚ ਕਿੰਨੇ ਡਾਲਰ ਫੀਸ ਵਧਾਈ ਗਈ, ਉਹ ਅਸੀਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿੰਦੇ ਹਾਂ। ਵੀਜ਼ਾ ਐਪਲੀਕੇਸ਼ਨ ਫੀਸ 2021 ਦੇ ਵਿੱਚ 620 ਆਸਟ੍ਰੇਲੀਅਨ ਡਾਲਰ ਸੀ, ਜਿਹੜੀ ਕਿ ਬਾਅਦ ਵਿੱਚ ਵੱਧ ਕੇ ਆ 630 ਆਸਟ੍ਰੇਲੀਅਨ ਡਾਲਰ ਹੋ ਗਈ। 2021-22 ਦੇ ਵਿੱਚ ਇਸੇ ਤਰ੍ਹਾਂ $650 ਸੀ, ਇਸ ਤੋਂ ਬਾਅਦ ਵੱਧ ਕੇ ਆ ਜਿਹੜੀ $710 ਹੋ ਗਈ। 2023-24 ਦੀ ਗੱਲ ਕਰੀਏ ਤਾਂ ਇਹ ਜਿਹੜੀ ਫੀਸ ਹੈ $710 ਸੀ ਆਸਟ੍ਰੇਲੀਅਨ ਦੇ, ਹੁਣ 2024-25 ਦੇ ਦੌਰਾਨ ਜਿਹੜੇ ਦਾਖਲੇ ਹੋਣਗੇ, ਇਹ ਫੀਸ ਇੱਕਦਮ ਡਬਲ ਕਰ ਦਿੱਤੀ ਗਈ ਹੈ। ਇਸ ਦੇ ਨਾਲ ਜਿਨ੍ਹਾਂ ਦਾ ਹਾਲੇ ਵੀਜ਼ਾ ਲੱਗਣਾ ਸੀ, ਜਿਹੜੇ ਤਿਆਰੀ ਕਰ ਰਹੇ ਸੀ ਆਸਟ੍ਰੇਲੀਆ ਜਾਣ ਦੇ ਲਈ, ਉਹਨਾਂ ਨੂੰ ਇਹ ਨਵੇਂ ਸਿਰਿਓਂ ਜਿਨ੍ਹਾਂ ਦੀ 2024-25 ਦੇ ਦਰਮਿਆਨ ਦਾਖਲੇ ਹੋਣਗੇ ਕਾਲਜ ਯੂਨੀਵਰਸਿਟੀਆਂ ਦੇ ਵਿੱਚ, ਤਾਂ ਉਹਨਾਂ ਸਟੂਡੈਂਟਸ ਨੂੰ ਇਹ $1600 ਤੱਕ ਦੀ ਫੀਸ ਆ ਜਿਹੜੀ ਉਹ ਭਰਨੀ ਪਵੇਗੀ, ਅਦਾ ਕਰਨੀ ਪਵੇਗੀ, ਤਾਂ ਹੀ ਆ ਜਿਹੜੇ ਉਹ ਐਡਮਿਸ਼ਨ ਤੇ ਦਾਖਲਾ ਲੈ ਸਕਦੇ ਨੇ। ਆਸਟ੍ਰੇਲੀਆ ਵੀਜ਼ਾ ਐਪਲੀਕੇਸ਼ਨ ਦੀ ਜਿਹੜੀ ਸਭ ਤੋਂ ਹਾਈਐਸਟ ਫੀਸ ਆ ਜਿਹੜੀ ਉਹ ਕੈਨੇਡਾ, ਨਿਊਜ਼ੀਲੈਂਡ ਤੇ USA ਤੇ UK ਦੇ ਮੁਤਾਬਕ ਆ ਜਿਹੜੀ ਉਹ ਬਹੁਤ ਜ਼ਿਆਦਾ। ਕੈਨੇਡਾ ਦਾ ਜਿਹੜਾ ਵੀਜ਼ਾ ਹੈ, ਉਹ ਸਟੂਡੈਂਟ ਦੀ ਫੀਸ ਹੈ $170 ਹੈ, 290 ਵੱਧ ਗਈ ਸੀ ਜਿਹੜੀ ਕਿ ਹੋ ਕੇ ਉਸ ਤੋਂ ਬਾਅਦ 170 ਆ ਜਿਹੜੀ ਉਹ ਕੈਨੇਡਾ ਦੀ ਹੈ, 290 ਆ ਜਿਹੜੀ ਉਹ ਨਿਊਜ਼ੀਲੈਂਡ ਦੀ ਹੈ ਤੇ ਇਸੇ ਤਰ੍ਹਾਂ US ਦੀ ਹੈ ਜਿਹੜੀ ਉਹ $345 ਹੈ। ਪਰ ਇਸੇ ਤਰ੍ਹਾਂ ਨਿਊਜ਼ੀਲੈਂਡ ਦੀ ਹੈ ਜਿਹੜੀ ਉਹ ਫੀਸ ਤੇ ਇਸ ਤੋਂ ਇਲਾਵਾ 940 ਜਿਹੜੀ ਆ UK ਦੀ ਹੈ। ਪਰ ਆਸਟ੍ਰੇਲੀਆ ਨੇ ਸਭ ਤੋਂ ਵੱਧ ਸਟੂਡੈਂਟ ਵੀਜ਼ਾ ਫੀਸ ਵਧਾ ਦਿੱਤੀ ਹੈ। ਬਾਕੀ ਦੇਸ਼ਾਂ ਦੇ ਮੁਕਾਬਲੇ ਆਸਟ੍ਰੇਲੀਆ ਸਭ ਤੋਂ ਅੱਗੇ ਹੈ ਸਟੂਡੈਂਟ ਵੀਜ਼ਾ ਫੀਸ ਦੇ ਵਿੱਚ, ਜਿਹੜੀ ਕਿ $1600 ਕਰ ਦਿੱਤੀ ਗਈ ਹੈ। ਹਾਲਾਂਕਿ ਇਸ ਤੋਂ ਪਹਿਲਾਂ ਸਭ ਤੋਂ ਅੱਗੇ ਜਿਹੜਾ ਦੇਸ਼ ਸੀ, ਮੁਲਕ ਸੀ, ਉਹ UK ਸੀ, $940 ਵਸੂਲੇ ਜਾਂਦੇ ਸਨ ਅੰਤਰਰਾਸ਼ਟਰੀ ਸਟੂਡੈਂਟ ਤੋਂ। ਪਰ ਆਸਟ੍ਰੇਲੀਆ ਸਭ ਤੋਂ ਮਹਿੰਗਾ ਮੁਲਕ ਹੋ ਜਾਵੇਗਾ ਇਸ ਮਾਮਲੇ ਦੇ ਵਿੱਚ, ਫੀਸ ਵਸੂਲਣ ਦੇ ਵਿੱਚ $1600 ਫੀਸ ਆ ਜਿਹੜੀ ਉਹ ਅਦਾ ਕਰਨੀ ਪਵੇਗੀ। ਇਸੇ ਤਰੀਕੇ ਨਾਲ ਜੇਕਰ ਗੱਲ ਕੀਤੀ ਜਾਵੇ, ਵਿਦਿਆਰਥੀ ਵਰਗ ਦੇ ਵਿੱਚ ਇਸ ਗੱਲ ਦਾ ਲੈ ਕੇ ਫਿਕਰ ਵੀ ਹੈ, ਟੈਨਸ਼ਨ ਵੀ ਹੈ, ਚਿੰਤਾ ਵੀ ਹੈ, ਕਿਉਂਕਿ ਉਹਨਾਂ ਦੇ ਮਾਪੇ ਪਹਿਲਾਂ ਸੋਚ ਰਹੇ ਸਨ, ਉਸ ਹਿਸਾਬ ਦੇ ਨਾਲ ਪ੍ਰਬੰਧ ਕਰ ਰਹੇ ਸਨ ਆਪਣੀ, ਕਿਉਂਕਿ ਪੰਜਾਬ ਦੇ ਵਿੱਚ ਇੱਕ ਟ੍ਰੈਂਡ ਹੈ, ਇੱਕ ਰੁਝਾਨ ਹੈ ਕਿ ਚਾਹੇ ਜਾਇਦਾਦ ਜਿੰਨੀ ਕੁ ਵੀ ਹੈ, ਉਹ ਵੇਚ ਵੱਟ ਕੇ ਆਪਣੇ ਬੱਚਿਆਂ ਨੂੰ ਬਾਹਰ ਸੈਟਲ ਕੀਤਾ ਜਾਵੇ, ਚਾਹੇ ਉਹ ਕੋਈ ਕੈਨੇਡਾ ਵਰਗਾ ਮੁਲਕ ਹੈ ਜਾਂ ਫਿਰ ਆਸਟ੍ਰੇਲੀਆ ਭੇਜਿਆ ਜਾਵੇ। ਸਟੱਡੀ ਦੀ ਖਾਤਰ ਭੇਜਿਆ ਜਾਂਦਾ, ਪਰ ਬਾਅਦ ਵਿੱਚ ਉਹਨਾਂ ਦੀ ਉੱਥੇ ਸੈਟਲਮੈਂਟ ਕਰਵਾਉਣ ਦੇ ਲਈ ਵੀ ਮਾਪੇ ਤਰਲੋ ਮੱਛੀ ਹੁੰਦੇ ਨੇ ਆਪਣੀ ਕੋਈ ਜਾਇਦਾਦ ਵੇਚ ਵੱਟ ਕੇ। ਪਰ ਹੁਣ ਉਹਨਾਂ ਨੂੰ ਹੋਰ ਜ਼ਿਆਦਾ ਪੈਸਿਆਂ ਦਾ ਪ੍ਰਬੰਧ ਕਰਨਾ ਪਵੇਗਾ ਜੇਕਰ ਉਹ ਆਪਣੇ ਬੱਚਿਆਂ ਨੂੰ ਆਸਟ੍ਰੇਲੀਆ ਦੇ ਵਿੱਚ ਪੜ੍ਹਾਉਣਾ ਚਾਹੁੰਦੇ ਨੇ। ਔਰ ਇਸ ਨੂੰ ਘੱਟ ਕਰਨ ਦੀ ਮੰਗ ਵੀ ਉੱਠੀ ਹੈ ਔਰ ਵੀਜ਼ਾ ਸ਼ਰਤਾਂ ਨਰਮ ਕਰਨ ਦੀ ਵੀ ਮੰਗ ਵਿਦਿਆਰਥੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ। immigration, ਸਿਟੀਜ਼ਨਸ਼ਿਪ ਤੇ ਬਹੁ ਸੱਭਿਆਚਾਰਕ ਮਾਮਲਿਆਂ ਦੇ ਜਿਹੜੇ ਆਸਟ੍ਰੇਲੀਆ ਦੇ ਮੰਤਰੀ ਨੇ ਐਂਡਰੀਓ ਗਾਇਲਜ਼ ਨੇ ਪ੍ਰਵਾਸੀ ਕਾਮਿਆਂ ਦੇ ਹੋ ਰਹੇ ਸ਼ੋਸ਼ਣ ਬਾਰੇ ਵੀ ਆਖਿਆ ਹੈ ਕਿ ਉਹਨਾਂ ਦੇ ਫੈਸਲੇ ਕਰਮਚਾਰੀਆਂ ਨੂੰ ਆਪਣਾ ਪੱਖ ਰੱਖਣ ਵਿੱਚ ਮਦਦ ਕਰਨਗੇ ਤੇ ਨਾਲ ਹੀ ਉਹਨਾਂ ਕਿਹਾ ਕਿ ਗਲਤ ਕੰਮ ਕਰਨ ਵਾਲੇ ਮਾਲਕਾਂ ਖਿਲਾਫ ਕਾਰਵਾਈ ਵੀ ਕੀਤੀ ਜਾਵੇਗੀ। ਲੇਬਰ ਸਰਕਾਰ ਨੇ ਸਾਲਾਨਾ ਕੀਮਤ ਸੂਚਕ ਅੰਕ ਦੇ ਆਧਾਰ ਤੇ ਕਾਮਿਆਂ ਦੀ ਤਨਖਾਹ 'ਚ ਦੂਜਾ ਵਾਧਾ ਕੀਤਾ ਹੈ। ਹੁਣ ਸਕਿੱਲ ਮਾਈਗ੍ਰੇਸ਼ਨ ਦੀ ਤਨਖਾਹ 70,000 ਤੋਂ ਵਧਾ ਕੇ $73,150 ਸਾਲਾਨਾ ਕਰ ਦਿੱਤੀ ਗਈ ਹੈ। ਉਹਨਾਂ ਕਿਹਾ ਕਿ ਪਿਛਲੇ ਦਹਾਕੇ ਤੋਂ ਸਾਬਕਾ ਲਿਬਰਲ ਸਰਕਾਰ ਨੇ ਕਾਮਿਆਂ ਦੀ ਤਨਖਾਹ ਸਿਰਫ $53,900 ਸਾਲਾਨਾ ਤੇ ਰੋਕੀ ਹੋਈ ਸੀ। ਲਿਬਰਲ ਨੇ ਜਾਣਬੁੱਝ ਕੇ ਉਜਰਤਾਂ ਘੱਟ ਰੱਖੀਆਂ ਸੀ ਤਾਂ ਕਿ ਕਾਮਿਆਂ ਦਾ ਸ਼ੋਸ਼ਣ ਕੀਤਾ ਜਾ ਸਕੇ। ਪਰ ਉਹਨਾਂ ਆਖਿਆ ਕਿ ਸ਼ੋਸ਼ਣ ਦੇ ਪੀੜਤ ਪ੍ਰਵਾਸੀ ਕਾਮਿਆਂ ਦੀ ਸ਼ਿਕਾਇਤ ਹੁਣ ਗੁਪਤ ਰੱਖੀ ਜਾਵੇਗੀ। ਕਹਿਣ ਦਾ ਭਾਵ ਹੈ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਵੀ ਉੱਥੇ ਕੰਮ ਕਰਦੇ ਨੇ, ਜਾ ਕੇ ਕਿਸੇ ਹੋਰਨਾਂ ਮੁਲਕਾਂ ਚੋਂ, ਤਾਂ ਉਹਨਾਂ ਦੀ ਜੇਕਰ ਸ਼ਿਕਾਇਤ ਮਾਲਕਾਂ ਦੇ ਖਿਲਾਫ ਆਉਂਦੀ ਹੈ, ਇੱਕ ਤਾਂ ਸ਼ਿਕਾਇਤ ਨੂੰ ਗੁਪਤ ਰੱਖਿਆ ਜਾਵੇਗਾ, ਕਿਸੇ ਨੂੰ ਨਸ਼ਰ ਨਹੀਂ ਕੀਤਾ ਜਾਵੇਗਾ ਨਾਮ, ਔਰ ਉਸ ਦੇ ਉੱਤੇ ਮਾਲਕਾਂ ਦੇ ਖਿਲਾਫ ਐਕਸ਼ਨ ਵੀ ਲਿਆ ਜਾਵੇਗਾ। ਹੁਣ ਆਸਟ੍ਰੇਲੀਆ ਸਰਕਾਰ ਦੇ ਦੋ ਵੱਡੇ ਬਦਲਾਅ ਨੇ। ਇੱਕ ਤਾਂ 70,000 ਤੋਂ 73,000 ਕੁਝ ਡਾਲਰਾਂ ਦੀ ਸਾਲਾਨਾ ਆਮਦਨ ਕਰ ਦਿੱਤੀ ਗਈ ਹੈ ਪ੍ਰਵਾਸੀ ਕਾਮਿਆਂ ਦੀ, ਤੇ ਨਾਲ ਹੀ ਇਹ ਦਾਅਵਾ ਕੀਤਾ ਗਿਆ ਕਿ ਉਹਨਾਂ ਦਾ ਵਿੱਤੀ ਤੌਰ ਦੇ ਉੱਤੇ ਸ਼ੋਸ਼ਣ ਹੁਣ ਅਸੀਂ ਬੰਦ ਕਰਾਂਗੇ। ਇਹ ਸਰਕਾਰ ਦਾ ਦਾਅਵਾ ਹੈ, ਜਿਹੜੀ ਮੌਜੂਦਾ ਆਸਟ੍ਰੇਲੀਅਨ ਸਰਕਾਰ ਹੈ। ਪਰ ਇੱਕ ਝਟਕਾ ਵਿਦਿਆਰਥੀਆਂ ਨੂੰ ਜ਼ਰੂਰ ਮਿਲਿਆ ਕਿ ਇਸ ਦੇ ਨਾਲ ਵੀਜ਼ਾ ਫੀਸ ਆ ਜਿਹੜੀ ਉਹ ਜ਼ਰੂਰ ਡਬਲ ਕਰ ਦਿੱਤੀ ਗਈ ਹੈ, ਚਾਹੇ ਉਹ ਕੈਨੇਡਾ ਵਰਗਾ ਮੁਲਕ ਹੈ, ਅਮਰੀਕਾ ਵਰਗਾ ਮੁਲਕ ਹੈ ਜਾਂ ਫਿਰ ਯੂਕੇ ਕਿਉਂ ਨਾ ਹੋਵੇ। ਇਹਨਾਂ ਸਾਰਿਆਂ ਤੋਂ ਵੱਧ ਸਟੂਡੈਂਟ ਵੀਜ਼ਾ ਫੀਸ ਆ ਹੁਣ ਆਸਟ੍ਰੇਲੀਆ ਦੀ ਹੋਵੇਗੀ 2024-25 ਦੇ ਦਰਮਿਆਨ। ਜਿਹੜੇ ਪਹਿਲਾਂ ਦਾਖਲੇ ਲੈ ਗਏ ਉਹ ਪਹਿਲਾਂ ਵਾਲੀ ਫੀਸ ਦੇ ਆਧਾਰ ਤੇ ਲੈ ਗਏ, ਪਰ ਨਵੇਂ ਵਿਦਿਆਰਥੀ ਜਿਹੜੇ ਆਸਟ੍ਰੇਲੀਆ ਜਾਣਗੇ ਉਹਨਾਂ ਨੂੰ ਫੀਸ ਹੈ ਡਬਲ ਅਦਾ ਕਰਨੀ ਪਵੇਗੀ। ਇਸ ਫੈਸਲੇ ਬਾਰੇ ਤੁਹਾਡਾ ਕੀ ਨਜ਼ਰੀਆ, ਤੁਹਾਡਾ ਕੀ ਮੰਨਣਾ ਹੈ ਕਿ ਫੈਸਲਾ ਕਿੰਨਾ ਕੁ ਵਿੱਤੀ ਬੋਝ ਹੈ ਖੜਾ ਕਰ ਸਕਦਾ ਵਿਦਿਆਰਥੀਆਂ ਦੇ ਉੱਤੇ, ਮਾਪਿਆਂ ਦੇ ਉੱਤੇ ਜਿਹੜਾ ਬੋਝ ਦੀ ਜਾਂ ਟੈਨਸ਼ਨ ਦੀ ਜਾਂ ਚਿੰਤਾ ਦੀ ਜਿਹੜੀ ਗੱਲ ਆ ਵੱਧ ਸਕਦੀ ਹੈ? ਇਸ ਦੇ ਬਾਰੇ ਤੁਹਾਡਾ ਕੀ ਮੰਨਣਾ ਹੈ? ਆਪਣੇ ਆਪਣੇ ਸੁਝਾਅ ਤੇ ਆਪਣੇ ਆਪਣੇ ਵਿਚਾਰ ਵੀ ਸਾਂਝੇ ਕਰ ਸਕਦੇ ਹੋ। ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।